ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਦੀ ਸਿੱਧੀ ਬਿਜਾਈ ਬਾਰੇ, ਜਿਸ ਨੂੰ ਡਾਇਰੈਕਟ ਸੀਡਡ ਰਾਈਸ ਵੀ ਕਹਿੰਦੇ ਹਾਂ। ਇਸ ਵਿੱਚ ਆਪਾਂ ਵੇਖਾਂਗੇ ਝੋਨੇ ਦੀ ਸਿੱਧੀ ਬਿਜਾਈ ਕਿੰਨੇ ਤਰੀਕੇ ਨਾਲ ਕੀਤੀ ਜਾ ਸਕਦੀ ਹੈ, ਇਸ ਦੇ ਆਪਾਂ ਨੂੰ ਕੀ ਕੀ ਲਾਭ ਹਨ, ਕੀ ਕੀ ਮੁਸ਼ਕਲਾਂ ਆਉਂਦੀਆਂ ਹਨ ਤੇ ਇਸ ਨੂੰ ਵਧੀਆ ਤਰੀਕੇ ਨਾਲ ਪੈਦਾਵਾਰ ਲੈਣ ਲਈ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਸਕਦੇ ਹਾਂ। ਸੋ ਇਸ ਵੀਡੀਓ ਨੂੰ ਐਂਡ ਤੱਕ ਵੇਖਣਾ ਨਾ ਭੁੱਲਣਾ, ਕਿਉਂਕਿ ਇਸ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ ਜਿਸ ਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹੋ ਤੇ ਤੁਹਾਡੀ ਜੇਬ ਤੇ ਪੈਣ ਵਾਲੇ ਖਰਚੇ ਨੂੰ ਘਟਾ ਸਕਦੇ ਹੋ। ਜੋ ਕਿਸਾਨ ਵੀਰ ਮੇਰਾ ਚੈਨਲ ਪਹਿਲੀ ਵਾਰੀ ਵੇਖ ਰਹੇ ਹਨ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਸ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਇਸ ਨੂੰ ਆਪਣੇ ਸਾਥੀਆਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਹਰ ਕੋਈ ਇਸ ਦਾ ਫਾਇਦਾ ਲੈ ਸਕੇ, ਇਸ ਦਾ ਲਾਭ ਲੈ ਸਕੇ, ਤਾਂ ਕਿ ਹਰ ਕੋਈ ਇਸ ਨੂੰ ਵੱਧ ਤੋਂ ਵੱਧ ਅਵੇਅਰ ਹੋ ਸਕੇ, ਜਾਣਕਾਰੀ ਲੈ ਸਕੇ ਕਿ ਆਪਾਂ ਆਪਣੇ ਵਾਤਾਵਰਨ ਨੂੰ, ਆਲੇ ਦੁਆਲੇ ਨੂੰ ਸਾਂਭ ਸੰਭਾਲ ਲਈ ਕੀ ਕੁਝ ਕਰ ਸਕਦੇ ਹਾਂ। ਸੋ ਆਪਾਂ ਗੱਲ ਕਰਦੇ ਹਾਂ ਸਿੱਧੀ ਬਿਜਾਈ ਬਾਰੇ। D S R, direct seeded rice ਜਾਂ ਝੋਨੇ ਦੀ ਸਿੱਧੀ ਬਿਜਾਈ। ਝੋਨੇ ਦੀ ਸਿੱਧੀ ਬਿਜਾਈ ਝੋਨੇ ਦੀ ਪੈਦਾਵਾਰ ਵਿੱਚ ਕ੍ਰਾਂਤੀ ਬਣ ਕੇ ਉੱਭਰ ਕੇ ਆਈ ਹੈ। ਇਹ ਦੋ ਤਰੀਕੇ ਨਾਲ ਕੀਤੀ ਜਾਂਦੀ ਹੈ। ਦੋਸਤੋ, ਆਪਣੇ ਇਲਾਕਿਆਂ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਦੋ ਤਰੀਕਿਆਂ ਨਾਲ ਹੀ ਮੁੱਖ ਤੌਰ ਤੇ ਕੀਤੀ ਜਾਂਦੀ ਹੈ, ਜਿਸ ਵਿੱਚ ਤਰ ਵੱਤਰ ਜਾਂ ਸੁੱਕੀ ਬਿਜਾਈ, ਇਹ ਦੋ ਤਰੀਕੇ ਹਨ ਜੋ ਆਪਣੇ ਇਲਾਕਿਆਂ ਵਿੱਚ ਖਾਸ ਤੌਰ ਤੇ ਬਿਜਾਈ ਕੀਤੀ ਜਾਂਦੀ ਹੈ। ਇਸ ਦੇ ਬਹੁਤ ਸਾਰੇ ਬੈਨੀਫਿਟ ਹਨ। ਸਭ ਤੋਂ ਪਹਿਲਾ ਬੈਨੀਫਿਟ ਇਹ ਹੈ ਕਿ ਪਾਣੀ ਦੀ ਐਫੀਸ਼ੀਐਂਸੀ ਵਧੀਆ ਤਰੀਕੇ ਨਾਲ ਹੁੰਦੀ ਹੈ, ਪਾਣੀ ਦੀ ਵਰਤੋਂ ਦੀ ਐਫੀਸ਼ੀਐਂਸੀ ਵਧੀਆ ਤਰੀਕੇ ਨਾਲ ਹੁੰਦੀ ਹੈ। ਦੂਜਾ, ਆਪਣੇ ਲੇਬਰ ਖਰਚੇ ਘੱਟਦੇ ਹਨ। ਜੇਕਰ ਆਪਾਂ ਕੱਦੂ ਵਾਲੀ ਬਿਜਾਈ ਦੇ ਨਾਲ ਕੰਪੇਅਰ ਕਰੀਏ ਤਾਂ ਕੱਦੂ ਕਰਨ ਤੋਂ ਬਾਅਦ ਜੋ ਲੇਬਰ ਲਵਾਈ ਹੈ ਉਹ ਚਾਰ ਤੋਂ ਪੰਜ ਹਜ਼ਾਰ ਹੈ, ਜਦ ਕਿ ਉਹ ਇਸ ਵੇਲੇ ਘੱਟ ਜਾਂਦੀ ਹੈ ਸਿੱਧੀ ਬਿਜਾਈ ਦੇ ਵਿੱਚ। ਤੀਜਾ, ਸਮੇਂ ਦੀ ਬੱਚਤ ਹੁੰਦੀ ਹੈ। ਚੌਥਾ, ਨਦੀਨਾਂ ਦੀ ਰੋਕਥਾਮ ਦੇ ਵਿੱਚ ਸੁਧਾਰ ਵਧੀਆ ਤਰੀਕੇ ਨਾਲ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਝਾੜ ਵੀ ਬਹੁਤ ਵਧੀਆ ਆ ਸਕਦਾ ਹੈ ਇਸ ਦੇ ਨਾਲ। ਜੇਕਰ ਆਪਾਂ ਵਧੀਆ ਤਰੀਕੇ, ਬੈਸਟ ਪ੍ਰੈਕਟਿਸਿਸ ਕਹਿ ਦਿੰਦੇ ਹਾਂ ਸਿੱਧੀ ਬਿਜਾਈ ਲਈ ਕੀ ਕੀ ਹਨ, ਜੇ ਉਹਨਾਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਆਪਾਂ ਨੂੰ ਸਭ ਤੋਂ ਪਹਿਲਾਂ ਜੋ ਧਿਆਨ ਰੱਖਣਾ ਚਾਹੀਦਾ ਹੈ ਕਿ ਸਿਲੈਕਸ਼ਨ ਆਫ ਵਰਾਇਟੀ ਵਧੀਆ ਤਰੀਕੇ ਦੀ ਹੋਣੀ ਚਾਹੀਦੀ ਹੈ। ਸਿਲੈਕਸ਼ਨ ਉਹੀ ਕਰਨੀ ਚਾਹੀਦੀ ਹੈ ਕਿ ਜੋ ਇਸ ਨੂੰ ਝੱਲ ਸਕੇ। ਉਸ ਤੋਂ ਬਾਅਦ ਬੀਜ ਦੀ ਸੋਧ ਬਹੁਤ ਜ਼ਿਆਦਾ ਜ਼ਰੂਰੀ ਹੈ, ਉਸ ਦੀਆਂ ਟੈਕਨੀਕਸ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ। ਤੀਜਾ, ਸੀਡ ਰੇਟ ਅਤੇ ਸਪੇਸਿੰਗ, ਬੂਟੇ ਤੋਂ ਬੂਟੇ ਦਾ ਫਾਸਲਾ ਜਾਂ ਕਤਾਰ ਤੋਂ ਕਤਾਰ ਦਾ ਫਾਸਲਾ ਉਸ ਸਿਫਾਰਸ਼ ਦੇ ਦਾ ਅਨੁਸਾਰ ਹੀ ਪਾਉਣਾ ਚਾਹੀਦਾ ਹੈ ਜਾਂ ਕਰਨਾ ਚਾਹੀਦਾ ਹੈ। ਉਸ ਤੋਂ ਇਲਾਵਾ ਬੀਜ ਵੀਡ ਮੈਨੇਜਮੈਂਟ ਸਟ੍ਰੈਟਜੀ ਆਪਾਂ ਨੂੰ ਅਪਣਾਉਣੀ ਚਾਹੀਦੀ ਹੈ। ਇੱਕ ਬਹੁਤ ਚੈਲੰਜ ਹੈ ਇਸ ਦੇ ਵਿੱਚ, ਕਿਉਂਕਿ ਜੇ ਸਮੇਂ ਸਿਰ ਆਪਾਂ ਨਦੀਨਾਂ ਦੀ ਰੋਕਥਾਮ ਨਹੀਂ ਕਰਾਂਗੇ ਤਾਂ ਆਪਾਂ ਨੂੰ ਇਸ ਦਾ ਖਾਮਿਆਜ਼ਾ ਜਾਂ ਨਦੀਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਮੁਸ਼ਕਲਾਤ ਆ ਸਕਦੀ ਹੈ। ਇਸ ਤੋਂ ਇਲਾਵਾ ਪਾਣੀ ਅਤੇ ਨਿਊਟਰੀਐਂਟ ਮੈਨੇਜਮੈਂਟ ਦੀਆਂ ਟਿਪਸ ਆਪਾਂ ਨੂੰ ਪਤਾ ਹੋਣੀ ਚਾਹੀਦੀਆਂ ਹਨ ਕਿ ਪਾਣੀ ਕਦੋਂ ਲਾਉਣਾ ਹੈ, ਸੁੱਕੀ ਬਿਜਾਈ 'ਚ ਕਦੋਂ ਲਾਉਣਾ ਹੈ, ਤਰ ਵੱਤਰ ਵਾਲੀ ਬਿਜਾਈ ਦੇ ਵਿੱਚ ਪਾਣੀ ਦੀ ਕਦੋਂ ਲਾਉਣਾ ਅਤੇ ਖਾਦਾਂ ਕਿੰਨੀਆਂ ਪਾਉਣੀਆਂ ਹਨ, ਇਹ ਦਾ ਆਪਾਂ ਨੂੰ ਪਤਾ ਹੋਣਾ ਜ਼ਿਆਦਾ ਜ਼ਰੂਰੀ ਹੈ।
ਇਸ ਤੋਂ ਇਲਾਵਾ ਦੋਸਤੋ, ਇਹਦੇ ਵਿੱਚ ਜੋ ਮੁਸ਼ਕਲਾਂ ਆਉਂਦੀਆਂ ਹਨ, ਸਭ ਤੋਂ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਸੀਡਲਿੰਗ ਦੀ ਐਸਟੈਬਲਿਸ਼ਮੈਂਟ ਹੋਣਾ, ਇਹ ਸਮੱਸਿਆ ਆਉਂਦੀ ਹੈ। ਦੂਜਾ ਵੀਡ ਕੰਟਰੋਲ। ਵੀਡ ਕੰਟਰੋਲ ਦਾ ਮੈਂ ਪਹਿਲਾਂ ਹੀ ਦੱਸ ਕੇ ਚੁੱਕਿਆ ਕਿ ਵੀਡ ਕੰਟਰੋਲ ਜੇ ਆਪਾਂ ਵੀਹ ਜਾਂ ਪੱਚੀ ਦਿਨਾਂ ਤੱਕ ਜਾਂ ਪੱਚੀ ਤੋਂ ਤੀਹ ਦਿਨ ਤੱਕ ਵਿੱਚ ਵਿੱਚ ਕਰ ਲਾਂਗੇ, ਦੋ ਤੋਂ ਤਿੰਨ ਪੱਤਿਆਂ ਦੀ ਸਟੇਜ ਦੇ ਵਿੱਚ ਮੁੱਖ ਤੌਰ 'ਤੇ ਹੁੰਦੇ ਹਨ, ਉਦੋਂ ਤੱਕ ਵੀਡ ਕੰਟਰੋਲ ਹੋ ਜੇ ਤਾਂ ਫਿਰ ਆਪਾਂ ਨੂੰ ਸਮੱਸਿਆ ਨਹੀਂ ਆਉਂਦੀ। ਆਮ ਤੌਰ 'ਤੇ ਇਹ ਸਮਾਂ ਹੱਥੋਂ ਖੁੰਝ ਜਾਂਦਾ ਹੈ ਅਤੇ ਕਿਸਾਨਾਂ ਨੂੰ ਇਸ ਦੇ ਕੰਟਰੋਲ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਇਸ ਵੀਡੀਓ ਦੇ ਜ਼ਰੀਏ ਕਮੈਂਟ ਵਿੱਚ ਲਿਖ ਕੇ ਪੁੱਛ ਸਕਦੇ ਹੋ ਤੇ ਤੁਹਾਨੂੰ ਉਸ ਦਾ ਯੋਗ ਸਾਥ ਦਿੱਤਾ ਜਾਵੇਗਾ ਜਾਂ ਯੋਗ ਸੋਲਿਊਸ਼ਨ ਦਿੱਤਾ ਜਾਵੇਗਾ। ਧੰਨਵਾਦ।